ਇਹਨਾਂ ਨੂੰ ਪਤਾ ਹੋਵੇ। ਆ ਮੈਂ ਨਹਿਰ ਦਾ ਉਦਘਾਟਨ ਕਰਕੇ ਆਇਆ, 149 ਕਿਲੋਮੀਟਰ ਲੰਬੀ ਨਹਿਰ ਹੈ ਮਾਲਵਾ ਨਹਿਰ, 50 ਫੁੱਟ ਉੱਪਰੋਂ ਚੌੜੀ ਹੈ, 12.5 ਫੁੱਟ ਡੂੰਘੀ ਹੈ, 2500 ਕਿਊਸਿਕ ਪਾਣੀ ਜਾਊਗਾ। 520 ਤੋਂ 521 ਮੋਘੇ ਨੇ, 2 ਲੱਖ ਏਕੜ ਜ਼ਮੀਨ ਨੂੰ ਪਾਣੀ ਲੱਗੂਗਾ ਜੀ ਉਸ ਨਹਿਰ ਚੋਂ। ਤਾਂ ਮੈਨੂੰ ਕੱਲ੍ਹ ਮੈਂ ਉੱਥੇ, ਪਰਸੋਂ ਉੱਥੇ ਨਹਿਰ ਤੇ ਸੀ, ਤਾਂ ਪੱਤਰਕਾਰ ਪੁੱਛਣ ਲੱਗੇ ਕਿ ਜੀ ਇਹ ਦਰਖਤਾਂ ਬਾਰੇ, ਆ ਨਹਿਰਾਂ ਬਾਰੇ ਇਹ ਪਹਿਲਾਂ ਤਾਂ ਕਿਸੇ ਨੇ ਸੋਚਿਆ ਨਹੀਂ। ਆ ਨਾਲ ਹੀ ਤਾਂ ਇਹਨਾਂ ਦਾ ਪਿੰਡ ਹੈ ਜੀ, ਉਹਨਾਂ ਦਾ ਪਿੰਡ ਹੈ ਬਾਦਲਾਂ ਦਾ ਨਾਲ ਹੀ, ਇਹਨਾਂ ਨੇ ਤਾਂ ਸੋਚਿਆ ਨਹੀਂ। ਤਾਂ ਇੱਕ ਬਜ਼ੁਰਗ ਬੋਲ ਪਿਆ ਅੱਗਿਓਂ, 70, 75 ਸਾਲ ਦਾ ਬਜ਼ੁਰਗ ਹੋਣਾ। ਮੈਨੂੰ ਤਾਂ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ, ਜਦੋਂ ਲੋਕ ਜਵਾਬ ਦੇਣ ਲੱਗ ਜਾਣ ਫਿਰ ਨਜ਼ਾਰਾ ਹੋਰ ਹੁੰਦਾ। ਉਹ ਕਹਿੰਦਾ, ਗੱਲ ਸੁਣ ਭਾਈ ਪੱਤਰਕਾਰਾ, ਤੂੰ ਕਹਿੰਦਾ ਨਹਿਰਾਂ ਬਾਰੇ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ, ਉਹ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਹੈ? ਉਹਨਾਂ ਨੂੰ ਕੀ ਪਤਾ 3 ਇੰਚ ਮੋਘਾ ਉੱਚਾ ਹੋ ਜੇ ਤਾਂ ਕਿੰਨਾ ਕੁ ਫਾਇਦਾ ਹੁੰਦਾ, 3 ਇੰਚ ਨੀਵਾਂ ਹੋ ਜੇ ਕਿੰਨਾ ਕੁ ਫਾਇਦਾ। ਕਹਿੰਦਾ ਮੋਘਿਆਂ ਦਾ ਤਾਂ ਉਹਨਾਂ ਨੂੰ ਹੀ ਪਤਾ ਜਿਹੜੇ ਇੱਕ ਇੱਕ ਮਿੰਟ ਦੇ ਪਾਣੀ ਪਿੱਛੇ ਬੰਦਾ ਵੱਢ ਦਿੰਦੇ ਨੇ। ਇਹਨਾਂ ਨੂੰ ਕੀ ਪਤਾ, ਇਹਨਾਂ ਤਾਂ ਨਹਿਰਾਂ ਜਿਹੜੀਆਂ ਨੇ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ, ਇਹਨਾਂ ਨੂੰ ਕੀ ਪਤਾ। ਮੈਂ ਕਿਹਾ ਜੀ ਦਰਖਤਾਂ ਦਰੁਖਤਾਂ ਬਾਰੇ ਪਹਿਲਾਂ ਤਾਂ ਨਹੀਂ ਸੋਚਿਆ, ਦਰਖਤਾਂ ਦੀਆਂ ਵੋਟਾਂ ਨਹੀਂ ਹੈਗੀਆਂ। ਤੁਸੀਂ ਐਂ ਕਰੋ, ਦਰਖਤਾਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂ ਮਾਜਰੇ ਹੋਰੀਂ, ਦਲਜੀਤ ਚੀਮੇ ਹੋਰੀਂ, ਸੁਖਬੀਰ ਬਾਦਲ ਹੋਰੀਂ, ਮੈਂ ਤੁਹਾਨੂੰ ਟਾਹਲੀਆਂ ਨੂੰ ਜੱਫੀਆਂ ਪਾਉਂਦੇ ਦਿਖਾਊਂ। ਹਾਂ, ਤੁਸੀਂ ਦੇਖਿਓ ਸਹੀ, ਆ ਪ੍ਰਤਾਪ ਬਾਜਵਾ ਕਿੱਕਰ ਨੂੰ ਜੱਫੀ ਪਾਈ ਬੈਠਾ ਹੋਊਗਾ, ਨਾਲ ਕਹੂਗਾ ਕਿ ਸਾਡੇ ਤਾਂ ਬਹੁਤ ਪੁਰਾਣੇ ਸੰਬੰਧ ਹੈ ਇਸ ਕਿੱਕਰ ਨਾਲ, ਮੇਰੇ ਦਾਦਾ ਜੀ ਇਸੇ ਕਿੱਕਰ ਦੇ ਤੁੱਕਿਆਂ ਦਾ ਅਚਾਰ ਖਾਂਦੇ ਰਹੇ ਹੈ। ਬਣਾ ਦਿਓ ਵੋਟਾਂ ਦਰਖਤਾਂ ਦੀਆਂ। ਤਾਂ ਦਰਖਤਾਂ ਦੀਆਂ ਮਿੰਨਤਾਂ ਕਰਦੇ ਦੇਖਿਓ ਤੁਸੀਂ ਇਹ ਵੀ ਤੁਹਾਡੇ ਕੱਲੇ ਕੱਲੇ ਪੱਤੇ ਦੀ ਰਖਵਾਲੀ ਕਰਾਂਗੇ, ਵੋਟਾਂ ਪਾ ਦਿਓ ਬਸ ਸਾਨੂੰ। ਐਂ ਤੁਸੀਂ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂ ਮਾਜਰੇ ਹੋਰੀਂ, ਮੈਂ ਤੁਹਾਨੂੰ ਨਹਿਰਾਂ 'ਚ ਤਾਰੀਆਂ ਲਾਉਂਦੇ ਦਿਖਾਊਂਗੀ। ਮੇਰੇ ਦਾਦੇ ਨੇ ਵੀ ਇੱਥੇ ਹੀ ਸਿੱਖੀ ਸੀ ਜਿਹੜੀ ਤੈਰਾਕੀ, ਤੈਰਨਾ ਇਸੇ ਨਹਿਰ 'ਚ ਹੀ ਸਿੱਖਿਆ ਸੀ, ਮੱਝਾਂ ਮੁੱਝਾਂ ਵੀ ਇੱਥੇ ਹੀ ਨਵ੍ਹਾਉਂਦੇ ਰਹੇ ਹਾਂ, ਬਹੁਤ ਪੁਰਾਣਾ ਸੰਬੰਧ ਹੈ ਇਸ ਨਹਿਰ ਨਾਲ। ਬਸ ਆਹੀ ਹੈ ਨਾ, ਵੋਟਾਂ ਨਹੀਂ ਹੈਗੀਆਂ ਉਹਨਾਂ ਦੀਆਂ। ਪਹਿਲਾਂ ਉਹਨਾਂ ਬਾਰੇ ਕਿਸੇ ਨੇ ਸੋਚਿਆ ਨਹੀਂ, ਆਪਾਂ ਸੋਚਾਂਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਨਾਨਕ ਸਾਹਿਬ ਨੇ ਕਿਹਾ ਧਰਤੀ, ਪਾਣੀ ਤੇ ਹਵਾ, ਇਹ ਚੀਜ਼ਾਂ ਬਚਾਉਣੀਆਂ ਆਪਾਂ, ਦਰਜੇ ਉਹ ਬਚਾਉਣੇ ਨੇ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇੱਕ ਜੈਕਾਰਾ ਛੱਡ ਕੇ ਮੇਰਾ ਹੌਸਲਾ ਸਾਡਾ ਸਾਰੀ ਟੀਮ ਦਾ ਵਧਾ ਦਿਓ। ਬੋਲੇ ਸੋ ਨਿਹਾਲ।